ਇੱਕ ਵੇ ਤੁਸੀਂ ਖੜੇ ਹੋ ਸ਼ੀਸ਼ਮੈਲ ਮਿਆਰ ਚ ਸ਼ੀਸ਼ਮੈਲ ਦੇ ਮੂਰੇ ਖੜੇ ਹੋ ਇਹ ਇਤਿਹਾਸ ਹੈ ਦਾ ਹੁਸ਼ਿਆਪੁਰ ਦੇ ਵਿੱਚ ਬਹੁਤ ਹੀ ਪੁਰਾਣਾ ਸ਼ੀਸ਼ਮੈਲ ਹੁੰਦਾ ਸੀ ਜਦੋਂ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ ਤੇ ਇਹਦੇ ਉੱਤੇ ਇੱਕ 10 ਪੈਸੇ ਦੀ ਪਰਚੀ ਲੱਗਦੀ ਹੁੰਦੀ ਸੀ ਕਿ ਔਰ ਅੰਦਰ ਜਾ ਕੇ ਇੰਨਾ ਕੋ ਮਤਲਬ ਮਨ ਖੁਸ਼ ਹੁੰਦਾ ਸੀ ਨਾ ਕੋ ਮਤਲਬ ਦੇਖ ਕੇ ਯਕੀਨ ਨਹੀਂ ਹੁੰਦਾ ਸੀ ਇਹ ਮੂਰਤੇ ਹੱਥ ਨਾਲ ਬਣਾਈਆਂ ਹੋ ਗਿਆ ਔਰ ਬੜੇ ਬੜੇ ਦੂਰੋਂ ਲੋਕੀ ਐਨਆਰਆਈ ਆਣ ਕੇ ਕਹਿੰਦੇ ਹੁਸ਼ਿਆਪੁਰ ਦਾ ਸ਼ੀਸ਼ਮੈਲ ਬਹੁਤ ਅੱਛਾ ਬਣਿਆ ਹੋਇਆ ਪਰ ਹੁਣ ਥੋੜਾ ਦੁੱਖ ਹੁੰਦਾ ਆ ਕਿ ਜਦੋਂ ਉਹਦੇ ਉਧ ਮੂਰਤੀਆਂ ਤੇ ਦੇਖਣਯੋਗ ਹੈ ਹੀ ਨਹੀਂ ਨਾ ਰਿਪੇਅਰ ਹੈ ਕਿਆਂ ਕੋ ਨਾ ਦੇਖ ਰਹਿ ਹੁੰਦੀ ਆ 114 ਸਾਲ ਪੁਰਾਣਾ 1911 ਵਿੱਚ ਬਣਾਇਆ ਗਿਆ ਸੀ ਇਹ ਤੇ ਕੀ ਲੱਗਦਾ ਸਰਕਾਰਾਂ ਇਸ ਵੇਲੇ ਕਿਉਂ ਧਿਆਨ ਨਹੀਂ ਦੇ ਰਹੀ ਸਰਕਾਰ ਨੂੰ ਇਹ ਧਿਆਨ ਦੇਣਾ ਚਾਹੀਦਾ ਕੋ ਹੁਸ਼ਿਆਪੁਰ ਦੇ ਚ ਇਹ ਬਹੁਤ ਪ੍ਰਚੀਨ ਹੈਗਾ ਆ ਮਤਲਬ ਬਹੁਤ ਇਤਿਹਾਸਕ ਜਗ੍ਹਾ ਹੈਗੀ ਦੇਖਣ ਲਈ ਔਰ ਤੁਸੀਂ ਦੇਖੋ ਕੱਲੀ-ਕੱਲੀ ਕਿ ਮਤਲਬ ਕਾਰਗਰੀ ਦਿਖਾਈ ਹੋਈ ਆ ਉਹਨਾਂ ਨੇ ਔਰ ਪਿੱਛੇ ਜਿਹਾ ਸੀ ਨਗਰ ਨਿਗਮ ਨੂੰ ਹੋਇਆ ਚੁਗਾ ਸਭ ਕੁ ਕਹਿੰਦੇ ਚੀ ਕੰਮ ਸ਼ੀਸ਼ਮਾ ਦਾ ਦੌਰ ਤੇ ਹੋਏਗਾ ਪਰ ਕਾਜਾਂ ਜੇ ਰਹਿ ਗਿਆ ਕੰਮ ਹੋਏ ਨਹੀਂ ਪਰ ਦੇਖਿਆ ਜੇਬ ਜਿਹੜੀਆਂ ਇਤਿਆਸਿਕ ਚੀਜ਼ਾਂ ਪੁਰਾਣੀਆਂ ਹੈਗੀਆਂ ਸਾਮ ਸੰਭਾਲੇ ਸਰਕਾਰ ਤਾਂ ਕਹਿ ਨਹੀਂ ਕਰਾਂਗੇ ਪਰ ਇਸ ਉੱਤੇ ਕੋਈ ਧਿਆਨ ਨਹੀਂ ਦਿੱਤਾ ਗਿਆ ਡਿਗਨ ਦੀ ਕਦਰ ਤੇ ਆ ਗਈ ਹੈ ਪਰ ਸਰਕਾਰ ਨੂੰ ਵੀ ਚਾਹੀਦਾ ਨਾ ਮਤਲਬ ਦੇਖੋ ਮਤਲਬ ਉਹ ਪਿੱਪਲ ਲੱਗੇ ਹੋਏ ਆ ਇਹਦੀ ਕੋਈ ਸਫਾਈ ਨਹੀਂ ਕੋਈ ਧਿਆਨ ਨਹੀਂ ਬਿਲਕੁਲ ਕਾਜਾਂ ਵਿੱਚ ਹੀ ਆ ਜੋ ਹੋ ਗਿਆ ਹੁਣ ਡਿਗਨ ਦਾ ਇਹ ਲੱਗ ਰਿਹਾ ਕਿਸੇ ਵੱਲ ਵੀ ਇਹ ਮਾਰ ਤਾਂ ਦੇਖਣ ਵਾਲੀ ਜਦੋਂ ਜਦੋਂ ਦਿਖ ਰਿਹਾ ਕੀਤੀ ਜਾਵੇ ਔਰ ਇਹਨੂੰ ਹੋ ਸਕਦਾ ਹੈ ਕਿ ਰਿਪੇਅਰ ਹੋ ਜਾਵੇ ਤੇ ਇੱਕ ਆਨਰ ਟਾਈਮ ਜੀ ਲੋਕੀ ਫਿਰ ਸ਼ੀਸ਼ੋ ਯਾਰ ਦੇਖਣ ਆਣ। ਸਰ ਮੇਰਾ ਨਾਮ ਭAVEਸ਼ धवन ਹੈ ਜੀ। ਅੱਜ ਤੁਸੀਂ ਖੜੇ ਸ਼ੀਸ਼ਮੈਲ ਬਾਜ਼ਾਰ ਦੇ ਵਿੱਚ ਸ਼ੀਸ਼ਮੈਲ ਦੇ ਉਹ ਇੱਥੇ ਬਿਲਡਿੰਗ ਉਹਦੇ ਨਾਂ ਨਾਲ ਜਾਣਿਆ ਜਾਂਦਾ ਬਹੁਤ ਪੁਰਾਣੀ ਹੈ। ਕਿੱਦਾਂ ਦੇ ਹਾਲਾਤ ਨੇ ਇੱਥੇ? ਸਰ ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ਵਾਸੀਆਂ ਨੂੰ ਦੀਵਾਲੀ ਦੀ ਤੇ ਨਵੇਂ ਸਾਲ ਦੀ ਸ਼ੁਭ ਕਾਮਨਾਵਾਂ ਹਾਰਦਿਕ ਵਧਾਈਆਂ ਜੀ। ਰਹੀ ਗੱਲ ਸ਼ੀਸ਼ਮੈਲ ਦੀ ਹੁਸ਼ਿਆਰਪੁਰ ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ ਇਹਦਾ ਇਤਿਹਾਸ ਸ਼ੀਸ਼ਮੈਲ ਨਾਲ ਵੀ ਜੁੜਿਆ ਹੈ ਇੱਥੇ ਇੱਕ ਰਾਜਾ ਜੀ ਦਾ ਦਰਬਾਰ ਹੁੰਦਾ ਸੀ ਉਹਨਾਂ ਨੇ ਇੱਕ ਸ਼ੀਸ਼ਿਆਂ ਦਾ ਮਹਿਲ ਬਣਾਇਆ ਸੀ ਉਹਦਾ ਨਾਮ ਹੈ ਸ਼ੀਸ਼ ਮਹਿਲ ਇੱਕ ਪਟਿਆਲੇ ਜਿਹਾ ਕਿੱਥੇ ਹੈ ਹੋਰ ਵੀ ਕਹਿੰਦੇ ਇੱਕ ਅੱਧਾ ਹੋਏਗਾ ਦੇਸ਼ ਦੇ ਵਿੱਚ ਉਹ ਆਈ ਡੋਨਟ ਨੋ ਕਿੱਥੇ ਹੋਏਗਾ ਪਰ ਇਸ ਚੀਜ਼ ਨੂੰ ਤੁਸੀਂ ਆਪ ਵੀ ਦੇਖ ਸਕਦੇ ਹੋ ਇਸ ਮੂਰਤੀਆਂ ਨੂੰ ਦੇਖ ਸਕਦੇ ਹੋ ਇਹ ਲੱਕੜ ਦੀਆਂ ਵੀ ਮੂਰਤੀਆਂ ਬਣੀਆਂ ਹੋਈਆਂ ਸਰ ਪੱਥਰ ਦੀਆਂ ਵੀ ਮੂਰਤੀਆਂ ਬਣੀਆਂ ਹੋਈਆਂ ਅੰਦਰ ਬਹੁਤ ਬਹੁਤ ਹੀ ਪੁਰਾਤਨ ਔਰ ਕਾਰੀਗਰੀ ਵਾਲਾ ਕੰਮ ਹੋਇਆ ਹੋਇਆ ਹੈ ਇਹਨੂੰ ਦੇਖਣ ਲਈ ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਸਾਡੇ ਸ਼ਹਿਰ ਦੇ ਵਿੱਚ ਕਈ ਨੇਤਾ ਹੋਏ ਬਹੁਤ ਉੱਚੀਆਂ ਉੱਚੀਆਂ ਅਹੁਦਿਆਂ ਤੇ ਹੋਏ ਪਰ ਇਹਦਾ ਕਿਸੇ ਨੇ ਕੁਝ ਵੀ ਨਹੀਂ ਕੀਤਾ ਸ਼ਾਰੇ ਸ਼ਹਿਰ ਚ ਤੁਸੀਂ ਦੇਖਿਆ ਹੋਵੇ ਹਿਸਟੋਰੀਕਲ ਪਲੇਸ ਦੇ ਬੋਰਡ ਲੱਗੇ ਹੋਏ ਸ਼ੀਸ਼ਮੈਲ ਬਾਜ਼ਾਰ ਸ਼ੀਸ਼ਮੈਲ ਹਿਸਟੋਰੀਕਲ ਪਲੇਸ ਪਰ ਬਹੁਤ ਦੂਰੋਂ ਦੂਰੋਂ ਜਨਤਾ ਆਂਦੀ ਇਹਨੂੰ ਦੇਖਣ ਵਾਸਤੇ ਇੱਥੇ ਜੈਨ ਮੰਦਿਰ ਵੀ ਹੈ ਉੱਧਰ ਲਈ ਵੀ ਬਹੁਤ ਲੋਕ ਆਉਂਦੇ ਪਰ ਇਹਨੂੰ ਕੋਈ ਵੀ ਨਹੀਂ ਦੇਖਦਾ ਪਰ ਕੀ ਲੱਗਦਾ ਕਿਸ ਕਰਕੇ ਇਹਦੀ ਜੋ ਦੇਖਭਾਲ ਨਹੀਂ ਸਰਕਾਰ ਵੀ ਇਸ ਵੱਲ ਧਿਆਨ ਨਹੀਂ ਦੇ ਰਹੀ ਸਰ ਇਸ ਤਰ੍ਹਾਂ ਇਹਦੇ ਲਈ ਕਈ ਵਾਰ ਕਈ ਵਾਰ ਇੱਥੇ ਕੋਈ ਇੱਕ ਤੁਹਾਡੇ ਵਰਗੇ ਕਈ ਪੱਤਰਕਾਰ ਭਾਈਚਾਰਾ ਲੋਕ ਆਂਦੇ ਨੇ ਉਹ ਦੇਖਦੇ ਨੇ ਵੀਡੀਓਜ਼ ਬਣਾਉਂਦੇ ਨੇ ਸੋਸ਼ਲ ਮੀਡੀਆ ਤੇ ਅਪਡੇਟ ਹੁੰਦੀਆਂ ਸਾਰੀਆਂ ਵੀਡੀਓਜ਼ ਪਰ ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ ਅਸੀਂ ਵੀ ਕਈ ਵਾਰ ਗੁਹਾਰ ਲਗਾਈ ਗਵਰਨਮੈਂਟ ਨੂੰ ਸਰਕਾਰ ਨੂੰ ਕਿ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ ਕਿਉਂਕਿ ਕਈ ਮੂਰਤੀਆਂ ਉੱਪਰੋਂ ਡਿੱਗ ਡਿੱਗ ਕੇ نیچے गिर ਰਹੀਆਂ ਉਹ गिर ਰਹੀਆਂ ਟੁੱਟ ਰਹੀਆਂ ਕੁਝ ਲੋਕਾਂ ਦਾ ਨੁਕਸਾਨ ਹੁੰਦਾ ਪਲੱਸ ਜਿਹੜੀਆਂ ਮੂਰਤੀਆਂ ਕੋਈ ਬਹੁਤ ਪਿਆਰੀਆਂ ਬਣੀਆਂ ਲੱਕੜ ਦੀਆਂ ਵੀ ਬਹੁਤ ਮੂਰਤੀਆਂ ਬਣੀਆਂ ਹੋਈਆਂ ਉੱਪਰ ਮੋਰ ਬਣੇ ਹੋਏ ਸ਼ੀਸ਼ਿਆਂ ਦਾ ਵਰਕ ਹੋਇਆ ਹੋਇਆ ਰਾਜਾ ਜੀ ਦਾ ਦਰ ਬਹੁਤ اچھی-अच्छी ਕਾਰੀਗਰੀ ਅਸੀਂ ਛੋਟੇ ਹੁੰਦੇ ਸੀ ਤੇ ਓਪਨ ਹੁੰਦਾ ਸੀ ਉਦੋਂ ਦੌਰ पे ਟਿਕਟ ਹੁੰਦੀ ਸੀ ਅਸੀਂ ਦੇਖਣ ਜਾਈਦਾ ਸੀ ਤੇ ਇਹ ਕੀ ਲੱਗਦਾ ਕਿਸੇ ਟਾਈਮ ਤੇ ਇੱਥੇ ਲਾਈਨ ਲੱਗੀ ਹੁੰਦੀ ਸੀ ਲੋਕਾਂ ਦੇ ਬਿਲਕੁਲ ਜੀ ਬਿਲਕੁਲ ਦੌਰ ਰਾਜੋਂ ਕੱਲੇ ਭਾਰਤ ਤੋਂ ਨਹੀਂ ਵਿਦੇਸ਼ਾਂ ਤੋਂ ਵਿਦੇਸ਼ਾਂ ਤੋਂ ਹੀ ਆਉਂਦੇ ਸੀ ਹੁਣ ਕੋਈ ਨਹੀਂ ਸੀ ਦੇਖਣ ਹੁਣ ਇਸ ਟੈਂਸਰ ਤੁਹਾਡੇ ਸਾਹਮਣੇ ਤਾਲਾ ਲੱਗਾ ਹੋਇਆ ਜੀ ਬਿਲਕੁਲ ਬੰਦ ਹੋਇਆ ਹੋਇਆ ਆ ਦੇਖ ਲਓ ਬਿਲਡਿੰਗ ਅੱਗੇ ਨੂੰ ਝੁੱਕ ਚੁਕੀ ਹੈ ਇਹ ਇਹ ਵੀ ਨਹੀਂ ਪਤਾ ਕਿ ਕਦੋਂ ਮਿਹਰੀ ਆਵੇ ਤੂਫਾਨ ਆਵੇ ਤੇ ਬਿਲਡਿੰਗ نیچے ਤਵਸਤ ਹੋ ਜਵੇ ਪਿਛੇ ਜੇ ਬਰਸਾਤਾਂ ਦੇ ਮੌਸਮ 'ਚ ਵੀ ਇਹ ਪ੍ਰੋਬਲਮ ਆਈ ਸੀਗੀ ਕਿ ਡਿਗਨ ਦੀ ਕਦਰ ਹੋ ਗਈ ਸੀ ਸਰ ਬਰਸਾਤਾਂ ਦੇ ਦਿਨਾਂ ਦੇ ਵਿੱਚ ਇਹ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਦੋ ਕ ਮੂਰਤੀਆਂ ਉੱਪਰੋਂ ਡਿਸਟਰੋਏ ਹੋ ਕੇ نیچے ਗਿਰੀਆਂ ਉਸ ਤੋਂ ਬਾਅਦ ਇਹ ਇੱਧਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਆ ਸਾਰਾ ਬੋਰਡ ਉੱਗਿਆ ਹੋਇਆ ਉਹ ਸਾਰੀਆਂ ਤਰੇੜਾਂ ਆਈਆਂ ਹੋਈਆਂ ਜਿੰਨਾ ਜ਼ਿਆਦਾ ਨੁਕਸਾਨ ਇਸ ਚੀਜ਼ ਦਾ ਹੋ ਰਿਹਾ ਇਹਨੂੰ ਸੰਭਾਲ ਕੋਈ ਨਹੀਂ ਰਿਹਾ। ਇਹ ਕੀ ਮੰਗ ਕਰਦੇ ਪ੍ਰਸ਼ਾਸਨ ਮੰਗ ਸਰ ਪ੍ਰਸ਼ਾਸਨ ਤੇ ਸਰਕਾਰ ਤੋਂ ਇਹੀ ਮੰਗ ਹੈ ਜੀ ਇਸ ਧਰੋਹਰ ਨੂੰ ਬਚਾ ਲਿਆ ਜਾਵੇ ਜਲਦੀ ਤੋਂ ਜਲਦੀ ਬਚਾਇਆ ਜਾਵੇ ਤੇ ਪਹਿਲ ਦੇ ਆਧਾਰ ਤੇ ਇਹਦਾ ਸਾਰਾ ਮੁਕੰਮਲ ਕੰਮ ਕੀਤਾ ਜਾਵੇ ਤੇ ਦੁਬਾਰਾ ਸ਼ੀਸ਼ਮੈਲ ਨੂੰ ਸ਼ੀਸ਼ਮੈਲ ਬਣਾਇਆ ਜਾਵੇ।